ਸ਼ਾਮ ਦਾ ਸਮਾਂ ਹੈ, ਸੂਰਜ ਬੱਦਲਾਂ ਪਿੱਛੇ ਇੰਜ ਲੁਕ ਰਿਹਾ ਹੈ ਜਿਵੇਂ ਕਿਸੇ ਵੱਡੇ ਅਣਹੋਣੀ ਦਾ ਸੰਕੇਤ ਦੇ ਰਿਹਾ ਹੋਵੇ। ਅੱਜ ਪੰਜਾਬ ਦੇ ਇੱਕ ਛੋਟੇ ਪਿੰਡ ਦੇ ਵਿੱਚ ਖੁਸ਼ੀ ਅਤੇ ਇੰਤਜ਼ਾਰ ਦਾ ਮਾਹੌਲ ਹੈ। ਲਗਭਗ ਸਾਰਾ ਪਿੰਡ ਸਰਦਾਰ ਗੁਰਦੇਵ ਸਿੰਘ ਅਤੇ ਉਹਨਾਂ ਦੇ ਇਕਲੌਤੇ ਮੁੰਡੇ ਦੇ ਸਾਊਦੀ ਤੋਂ ਆਉਣ ਦਾ ਇੰਤਜ਼ਾਰ ਕਰ ਰਿਹਾ ਹੈ। ਸਾਰਿਆਂ ਦੀ ਨਿਗਾਹ ਪਿੰਡ ਦੇ ਇਕਲੌਤੇ ਰਾਹ ਦੇ ਉੱਪਰ ਟਿਕੀਆਂ ਹਨ, ਕਦੋਂ ਉਹਨਾਂ ਦੋਹਾਂ ਦੀ ਗੱਡੀ ਪਿੰਡ ਦੀ ਜੂਹ ਦੇ ਵਿੱਚ ਆਵੇ ਅਤੇ ਉਹਨਾਂ ਦੋਹਾਂ ਪਿਓ ਪੁੱਤਰਾਂ ਦਾ ਸਵਾਗਤ ਕਰਨ। ਸਾਰੇ ਗਲੀ ਨੂੰ ਤੱਕ ਰਹੇ ਹਨ। ਅਚਾਨਕ ਦੂਰੋਂ ਧੂੜ ਉਡਾਉਂਦੀ ਇੱਕ ਫਾਰਚੂਨਰ ਗੱਡੀ ਪਿੰਡ ਦੇ ਵੱਲ ਆ ਰਹੀ ਹੈ। ਸਾਰਿਆਂ ਨੂੰ ਉਮੀਦ ਹੈ ਵੀ ਦੋਵੇਂ ਪਿਓ ਪੁੱਤਰ ਸਹੀ ਸਲਾਮਤ ਇੱਥੇ ਪਹੁੰਚ ਜਾਣਗੇ। ਜਿਵੇਂ ਹੀ ਗੱਡੀ ਉਸ ਘਰ ਦੇ ਗੇਟ ਅੱਗੇ ਰੁਕੀ ਨਾ, ਸਾਰਿਆਂ ਨੇ ਫੋਟੋਆਂ ਖਿੱਚਣੀਆਂ, ਤਸਵੀਰਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ। ਇਸ ਪਲ ਨੂੰ ਜਿਵੇਂ ਕਿ ਆਪਣੀ ਯਾਦਦਾਸ਼ਤ ਦੇ ਵਿੱਚ ਕੈਦ ਕਰਨਾ ਚਾਹੁੰਦੇ ਹੋਣ। ਪਹਿਲਾਂ ਸਰਦਾਰ ਗੁਰਦੇਵ ਸਿੰਘ ਇਕੱਲੇ ਗੱਡੀ ਦੇ ਵਿੱਚ ਉਤਰੇ। ਸਾਰਿਆਂ ਨੇ ਬੜੇ ਤਰੀਕੇ ਨਾਲ ਉਹਨਾਂ ਨੂੰ ਦੇਖਿਆ। ਅਚਾਨਕ ਹੀ ਦੂਜੇ ਨੰਬਰ ਤੇ ਉਹਨਾਂ ਦਾ ਇਕਲੌਤਾ ਪੁੱਤਰ, ਜੋ ਕਿ ਸਾਊਦੀ ਤੋਂ ਬੜੇ ਲੰਬੇ ਸਮੇਂ ਬਾਅਦ ਬਹੁਤ ਪੈਸਾ ਕਮਾ ਕੇ ਵਾਪਸ ਆ ਰਿਹਾ ਹੈ, ਉਤਰਦਾ ਹੈ। ਸਾਰੇ ਜਣੇ ਉਸ ਨੂੰ ਵੀ ਦੇਖਦੇ ਹਨ, ਲੇਕਿਨ ਹੈਰਾਨੀ ਦਾ ਟਿਕਾਣਾ ਤਾਂ ਉਦੋਂ ਨਹੀਂ ਰਿਹਾ ਜਦੋਂ ਦੇਖਿਆ ਇਹ ਦੋਵੇਂ ਇਕੱਲੇ ਨਹੀਂ ਹਨ, ਇਹਨਾਂ ਦੋਹਾਂ ਦੇ ਨਾਲ ਕੁਝ ਹੋਰ ਵੀ ਹਨ। ਇੱਕ ਔਰਤ ਜੋ ਕਿ ਅਰਬ ਦੇਸ਼ ਦੀ ਲੱਗ ਰਹੀ ਹੈ, ਇੱਕਦਮ ਦੁੱਧ ਵਰਗੀ ਗੋਰੀ ਚਿੱਟੀ ਬਾਹਰ ਨਿਕਲਦੀ ਹੈ। ਉਸਤੇ ਹਿਜਾਬ ਪਹਿਨਿਆ ਹੈ। ਉਸਦੇ ਨਾਲ ਇੱਕ ਹੋਰ ਔਰਤ ਵੀ ਨਿਕਲਦੀ ਹੈ। ਸਾਰੇ ਹੈਰਾਨ ਹਨ ਵੀ ਦੋ ਦੋ ਔਰਤਾਂ ਇਹਨਾਂ ਦੇ ਨਾਲ ਕਿਵੇਂ ਆਈਆਂ ਹਨ। ਲੇਕਿਨ ਹੈਰਾਨੀ ਦਾ ਟਿਕਾਣਾ ਉਦੋਂ ਨਹੀਂ ਰਿਹਾ ਜਦੋਂ ਇਹਨਾਂ ਵਰਗੀਆਂ ਪੂਰੀਆਂ 7 ਔਰਤਾਂ ਉਸ ਗੱਡੀ ਦੇ ਵਿੱਚੋਂ ਇੱਕ ਇੱਕ ਕਰਕੇ ਬਾਹਰ ਆ ਗਈਆਂ। ਸਾਰੇ ਇੱਕਦਮ ਹੈਰਾਨੀ ਨਾਲ ਦੇਖ ਰਹੇ ਹਨ ਵੀ ਆ ਕੀ ਚੰਨ ਚੜਾ ਕੇ ਪਿਓ ਪੁੱਤਰ ਉੱਥੋਂ ਆਏ ਹਨ। ਭੇਜਿਆ ਤਾਂ ਸੀ ਪਿਓ ਨੂੰ ਉੱਥੇ ਆਪਣੇ ਪੁੱਤਰ ਨੂੰ ਮਿਲਣ ਦੇ ਲਈ, ਆ ਕੀ ਕਰਕੇ ਆ ਗਿਆ ਹੈ? ਆਖਿਰਕਾਰ ਕੌਣ ਹਨ ਇਹ ਔਰਤਾਂ ਅਤੇ ਕੀ ਹੈ ਇਹਨਾਂ ਦਾ ਸੰਬੰਧ? ਜਿਵੇਂ ਹੀ ਦੱਸਿਆ ਨਾ ਵੀ ਇਹ ਚਾਰ ਤਾਂ ਮੁੰਡੇ ਦੀਆਂ ਵਹੁਟੀਆਂ ਹਨ, ਇਸ ਨੇ ਇਹਨਾਂ ਚਾਰ ਔਰਤਾਂ ਦੇ ਨਾਲ ਵਿਆਹ ਕਰ ਲਿਆ ਹੈ। ਸਾਰੇ ਹੈਰਾਨ ਹਨ। ਮਾਤਾ ਇਹ ਸੁਣ ਕੇ ਬੇਹੋਸ਼ ਹੋ ਗਈ ਹੈ, ਜਿਸ ਦੇ ਹੱਥ ਦੇ ਵਿੱਚ ਤੇਲ ਵਾਲੀ ਬੋਤਲ ਸੀ ਵੀ ਕਦੋਂ ਦੋਵੇਂ ਜਣੇ ਘਰ ਦੇ ਵਿੱਚ ਵੜਨਗੇ ਅਤੇ ਆਹ ਤੇਲ ਚੌਂਕ ਕੇ ਉਹਨਾਂ ਦਾ ਸਵਾਗਤ ਕਰਾਂਗੇ। ਲੇਕਿਨ ਤੇਲ ਤਾਂ ਹੋਰ ਹੀ ਜਗ੍ਹਾ ਚੋਇਆ ਗਿਆ ਹੈ। ਉਹਨਾਂ ਦਾ ਆਪਣਾ ਮੁੰਡਾ ਚਾਰ ਵਹੁਟੀਆਂ ਲੈ ਕੇ ਆਇਆ ਹੈ। ਲੇਕਿਨ ਇਹ ਵੀ ਸ਼ਾਇਦ ਉਹਨਾਂ ਦੇ ਗਲੇ ਉਤਰ ਜਾਂਦੇ, ਇਹ ਵੀ ਸ਼ਾਇਦ ਉਹ ਮਰ ਜਾਂਦੇ ਜੇਕਰ ਉਹ ਬਜ਼ੁਰਗ ਇਹ ਨਾ ਦੱਸਦਾ ਆ ਜਿਹੜੀਆਂ ਬਾਕੀ ਤਿੰਨ ਖੜੀਆਂ ਹਨ ਇਹ ਮੇਰੀਆਂ ਵਹੁਟੀਆਂ ਹਨ, ਇਹਨਾਂ ਨਾਲ ਮੈਂ ਨਿਕਾਹ ਕਰ ਲਿਆ ਹੈ। ਇਸ ਤਰ੍ਹਾਂ ਜਦੋਂ ਉਸ ਗੁਰਦੇਵ ਸਿੰਘ ਨੇ ਦੱਸਿਆ ਨਾ, ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੱਲਾ ਕੱਲਾ ਸੋਚਣ ਤੇ ਮਜਬੂਰ ਹੋ ਗਿਆ, ਹੈਰਾਨ ਹੋ ਗਿਆ। ਪਿੰਡ ਦੀਆਂ ਬੁੜੀਆਂ ਨੂੰ ਚੱਕਰ ਆਉਣ ਲੱਗੇ, ਕਈ ਤਾਂ ਮੌਕੇ ਤੇ ਹੀ ਡਿੱਗ ਪਿਆ। ਬੰਦੇ ਦੰਦਾਂ ਤਲੇ ਉਂਗਲਾਂ ਚਬਾ ਰਹੇ ਹਨ, ਆਖਿਰਕਾਰ ਇਹ ਕੀ ਚੰਨ ਚੜਾ ਕੇ ਆ ਗਏ ਹਨ, ਇਹ ਕੀ ਹੋਇਆ ਹੈ? ਲੇਕਿਨ ਉਸ ਤੋਂ ਬਾਅਦ ਜੋ ਹੋਇਆ ਨਾ, ਜਿਵੇਂ ਹੀ ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਵੀ ਸਾਡੇ ਨਾਲ ਉੱਥੇ ਕੀ ਹੋਇਆ, ਐਸੀ ਅਣਹੋਣੀ ਹੱਡ ਬੀਤੀ ਜੋ ਨਾ ਕਿਸੇ ਨੇ ਸੁਣੀ ਸੀ, ਨਾ ਕਦੇ ਸੋਚੀ ਸੀ ਵੀ ਐਸਾ ਵੀ ਕੁਝ ਹੋ ਸਕਦਾ ਹੈ। ਕਿੱਥੋਂ ਲਿਆਏ ਸਨ ਉਹ ਸੱਤ ਵਹੁਟੀਆਂ, ਕੌਣ ਸੀ ਉਹ, ਇਸ ਦੇ ਪਿੱਛੇ ਕੀ ਵਜ੍ਹਾ ਸੀ? ਲੇਕਿਨ ਉਸ ਤੋਂ ਬਾਅਦ ਜੋ ਹੋਇਆ ਨਾ, ਉਹ ਸੁਣ ਕੇ ਤਾਂ ਸਾਰੇ ਹੈਰਾਨ ਰਹਿ ਗਏ, ਕੱਲੇ ਕੱਲੇ ਦੇ ਹੋਸ਼ ਉੱਡ ਗਏ। ਕੀ ਹੋਇਆ?
ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਪੰਜਾਬ ਦਾ ਇੱਕ ਛੋਟਾ ਪਿੰਡ ਜਿੱਥੇ ਸਰਦਾਰ ਗੁਰਦੇਵ ਸਿੰਘ ਦਾ ਬਹੁਤ ਹੀ ਇੱਜ਼ਤਦਾਰ ਅਤੇ ਸਾਂਝਾ ਪਰਿਵਾਰ ਰਹਿੰਦਾ ਹੈ। ਉਹ ਖੇਤੀਬਾੜੀ ਕਰਦੇ ਹਨ। ਉਹਨਾਂ ਦਾ ਜੀਵਨ ਬੜਾ ਸਾਦਾ ਅਤੇ ਨਿਯਮਬੱਧ ਹੈ। ਉਹਨਾਂ ਦਾ ਇਕਲੌਤਾ ਪੁੱਤਰ ਹਰਜੋਤ ਸਿੰਘ ਪੜ੍ਹਾਈ ਵਿੱਚ ਬੜਾ ਹੁਸ਼ਿਆਰ ਹੈ ਅਤੇ ਉਸਦੇ ਸੁਪਨੇ ਬੜੇ ਵੱਡੇ ਹਨ। ਪਿੰਡ ਦੇ ਵਿੱਚ ਰਹਿ ਕੇ ਉਹ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕਦਾ, ਇਸ ਲਈ ਕਈ ਸਾਲ ਪਹਿਲਾਂ ਉਹ ਰੋਜੀ ਰੋਟੀ ਕਮਾਉਣ ਦੇ ਲਈ ਅਰਬ ਦੇਸ਼ਾਂ ਵੱਲ ਚਲਾ ਗਿਆ। ਉੱਥੇ ਉਸਨੇ ਬਹੁਤ ਮਿਹਨਤ ਕੀਤੀ, ਦਿਨ ਰਾਤ ਇੱਕ ਕਰ ਦਿੱਤਾ ਅਤੇ ਜਲਦੀ ਹੀ ਆਪਣੇ ਕੰਮ ਵਿੱਚ ਸਫਲ ਹੋ ਗਿਆ। ਉਹ ਇੰਨੀ ਵੱਡੀ ਕੰਪਨੀ ਦੇ ਵਿੱਚ ਵੱਡੇ ਅਹੁਦੇ ਤੇ ਪਹੁੰਚ ਗਿਆ ਅਤੇ ਉਸ ਦੀ ਆਮਦਨ ਵੀ ਬਹੁਤ ਚੰਗੀ ਹੋ ਗਈ। ਹਰਜੋਤ ਸਿੰਘ ਨੂੰ ਪਰਦੇਸ਼ ਦੇ ਵਿੱਚ ਰਹਿੰਦਿਆਂ ਕਈ ਸਾਲ ਬੀਤ ਗਏ। ਉਸ ਨੂੰ ਆਪਣੇ ਪਿਤਾ ਸਰਦਾਰ ਗੁਰਦੇਵ ਸਿੰਘ ਦੀ ਬੜੀ ਯਾਦ ਆਉਂਦੀ। ਹਰ ਵਾਰ ਜਦੋਂ ਉਹ ਫੋਨ ਤੇ ਗੱਲ ਕਰਦਾ ਨਾ, ਤਾਂ ਉਸਦੇ ਪਿਤਾ ਉਸ ਨੂੰ ਵਾਪਸ ਆਉਣ ਲਈ ਕਹਿੰਦੇ, ਪਰ ਹਰਜੋਤ ਦੇ ਅੰਦਰ ਕੁਝ ਹੋਰ ਸੁਪਨੇ ਸਨ ਜਿਨ੍ਹਾਂ ਨੂੰ ਉਹ ਪੂਰਾ ਕਰਨਾ ਚਾਹੁੰਦਾ ਸੀ। ਆਖਿਰਕਾਰ ਉਸਨੇ ਇੱਕ ਦਿਨ ਆਪਣੇ ਪਿਤਾ ਨੂੰ ਫੋਨ ਕਰਕੇ ਕਿਹਾ, ਪਿਤਾ ਜੀ, ਮੈਂ ਤੁਹਾਨੂੰ ਇੱਥੇ ਬੁਲਾ ਰਿਹਾ ਹਾਂ, ਤੁਸੀਂ ਆਓ ਅਤੇ ਕੁਝ ਮਹੀਨੇ ਮੇਰੇ ਨਾਲ ਇੱਥੇ ਰਹੋ। ਤੁਸੀਂ ਵੀ ਦੇਖੋਗੇ ਵੀ ਇੱਥੋਂ ਦੀ ਦੁਨੀਆ ਕਿੰਨੀ ਵੱਖਰੀ ਹੈ ਅਤੇ ਮੈਂ ਕਿਵੇਂ ਰਹਿ ਰਿਹਾ ਹਾਂ। ਸਰਦਾਰ ਗੁਰਦੇਵ ਸਿੰਘ ਪਹਿਲਾਂ ਤਾਂ ਬੜੇ ਝਿਜਕੇ, ਪਰ ਪੁੱਤਰ ਦੇ ਪਿਆਰ ਭਰੇ ਬੁਲਾਵੇ ਨੂੰ ਠੁਕਰਾ ਨਾ ਸਕੇ। ਕੁਝ ਦਿਨਾਂ ਦੇ ਬਾਅਦ ਉਹ ਹਰਜੋਤ ਕੋਲ ਅਰਬ ਦੇਸ਼ ਪਹੁੰਚ ਗਏ। ਹਰਜੋਤ ਨੇ ਆਪਣੇ ਪਿਤਾ ਨੂੰ ਬਹੁਤ ਸਾਰੀਆਂ ਥਾਵਾਂ ਦਿਖਾਈਆਂ, ਸ਼ਹਿਰਾਂ ਦੀ ਚਕਾਚੌਂਧ, ਵੱਡੀਆਂ ਵੱਡੀਆਂ ਇਮਾਰਤਾਂ, ਮਾਰੂਥਲ ਦੇ ਰੰਗ, ਸਭ ਕੁਝ ਉਹਨਾਂ ਲਈ ਬੜਾ ਨਵਾਂ ਸੀ। ਇੱਕ ਦਿਨ ਹਰਜੋਤ ਨੇ ਸੁਝਾਅ ਦਿੱਤਾ, ਪਿਤਾ ਜੀ, ਆਓ ਅੱਜ ਅਸੀਂ ਸ਼ਹਿਰ ਤੋਂ ਬਾਹਰ ਕਿਸੇ ਪਿੰਡ ਦੇ ਵਿੱਚ ਚੱਲੀਏ, ਅਸੀਂ ਉੱਥੋਂ ਦੇ ਲੋਕਾਂ ਦਾ ਜੀਵਨ ਦੇਖਾਂਗੇ। ਉੱਥੇ ਅਜੇ ਵੀ ਪੁਰਾਤਨ ਰਸਮਾਂ ਅਤੇ ਸਾਦਾਪਨ ਕਾਇਮ ਹੈ। ਸਰਦਾਰ ਗੁਰਦੇਵ ਸਿੰਘ ਖੁਸ਼ੀ-ਖੁਸ਼ੀ ਮੰਨ ਗਏ। ਉਹ ਦੋਵੇਂ ਇੱਕ ਦੂਰ ਦੁਰਾਡੇ ਦੇ ਪਿੰਡ ਵੱਲ ਵਧੇ ਜੋ ਮਾਰੂਥਲ ਦੇ ਕਿਨਾਰੇ ਤੇ ਵਸਿਆ ਸੀ। ਪਿੰਡ ਦੇ ਵਿੱਚ ਦਾਖਲ ਹੁੰਦਿਆਂ ਹੀ ਉਹਨਾਂ ਨੇ ਦੇਖਿਆ ਵੀ ਉੱਥੇ ਬੜੀ ਗਰੀਬੀ ਹੈ, ਘਰ ਕੱਚੇ ਹਨ ਅਤੇ ਲੋਕਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਉਦਾਸੀ ਛਾਈ ਹੈ। ਜਦੋਂ ਉਹ ਪਿੰਡ ਦੇ ਵਿੱਚੋਂ ਲੰਘ ਰਹੇ ਸਨ ਤਾਂ ਉਹਨਾਂ ਨੇ ਇੱਕ ਛੋਟੇ ਜਿਹੇ ਟੁੱਟੇ ਫੁੱਟੇ ਘਰ ਦੇ ਬਾਹਰ ਭੀੜ ਜਮ੍ਹਾਂ ਵੇਖੀ। ਕੁਝ ਲੋਕ ਆਪਸ ਦੇ ਵਿੱਚ ਉੱਚੀ ਉੱਚੀ ਉੱਥੋਂ ਦੀ ਭਾਸ਼ਾ ਵਿੱਚ ਗੱਲ ਕਰ ਰਹੇ ਸਨ ਅਤੇ ਇੱਕ ਬਜ਼ੁਰਗ ਆਦਮੀ ਜ਼ਮੀਨ ਤੇ ਪਿਆ ਖੰਘ ਰਿਹਾ ਸੀ। ਉਸ ਦੀ ਹਾਲਾਤ ਬਹੁਤ ਨਾਜ਼ੁਕ ਲੱਗ ਰਹੀ ਸੀ। ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਨੇ ਉੱਥੇ ਜਾ ਕੇ ਦੇਖਿਆ, ਬਜ਼ੁਰਗ ਆਦਮੀ ਇੱਕ ਬਹੁਤ ਹੀ ਬਿਮਾਰ ਅਤੇ ਬੇਸਹਾਰਾ ਹਾਲਤ ਦੇ ਵਿੱਚ ਹੈ। ਉਹ ਪਿੰਡ ਦਾ ਇੱਕ ਬਜ਼ੁਰਗ ਸ਼ੇਖ ਅਬਦੁੱਲਾ ਸੀ ਜੋ ਕਈ ਦਿਨਾਂ ਤੋਂ ਬਿਮਾਰੀ ਨਾਲ ਜੂਝ ਰਿਹਾ ਹੈ। ਉਸ ਦੇ ਆਲੇ ਦੁਆਲੇ 7 ਨੌਜਵਾਨ ਲੜਕੀਆਂ ਬੈਠੀਆਂ ਰੋ ਰਹੀਆਂ ਹਨ। ਉਹ ਸਾਰੀਆਂ ਉਸ ਦੀਆਂ ਸਕੀਆਂ ਧੀਆਂ ਹਨ ਜੋ ਬਹੁਤ ਹੀ ਖੂਬਸੂਰਤ ਸਨ, ਪਰ ਉਹਨਾਂ ਦੇ ਚਿਹਰਿਆਂ ਤੇ ਡਰ ਅਤੇ ਨਿਰਾਸ਼ਾ ਸਾਫ਼ ਝਲਕ ਰਹੀ ਹੈ। ਪਿੰਡ ਵਿੱਚ ਖੜੇ ਕੁਝ ਬਦਕਿਸਮਤ ਲੋਕ ਜੋ ਸ਼ਾਇਦ ਪਿੰਡ ਦੇ ਵਿਆਜਖੋਰ ਜਾਂ ਬਦਮਾਸ਼ ਸਨ, ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ। ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਰਿਹਾ ਸੀ ਵੀ ਸ਼ੇਖ ਅਬਦੁੱਲਾ ਤੇ ਬਹੁਤ ਵੱਡਾ ਕਰਜ਼ਾ ਹੈ ਜੋ ਉਹ ਬਿਮਾਰੀ ਕਾਰਨ ਚੁਕਾ ਨਹੀਂ ਸਕਿਆ। ਹੁਣ ਉਹ ਲੋਕ ਸ਼ੇਖ ਦੇ ਮਰਨ ਦਾ ਇੰਤਜ਼ਾਰ ਕਰ ਰਹੇ ਸਨ ਤਾਂ ਜੋ ਉਹ ਉਸ ਦੀਆਂ 7 ਧੀਆਂ ਨੂੰ ਵੇਚ ਕੇ ਆਪਣਾ ਕਰਜ਼ਾ ਵਸੂਲ ਕਰ ਸਕਣ। ਇਹ ਸੁਣ ਕੇ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਦੇ ਦਿਲ ਹਿਲ ਗਏ। ਉਹਨਾਂ ਨੂੰ ਅਜਿਹੀ ਬੇਰਹਿਮੀ ਦੀ ਉਮੀਦ ਨਹੀਂ ਸੀ। ਹਰਜੋਤ ਸਿੰਘ ਨੇ ਆਪਣੇ ਪਿਤਾ ਨੂੰ ਦੇਖਿਆ, ਉਸ ਦੀਆਂ ਅੱਖਾਂ ਦੇ ਵਿੱਚ ਦਇਆ ਭਰੀ ਹੋਈ ਸੀ। ਪਿਤਾ ਜੀ, ਅਸੀਂ ਇਹਨਾਂ ਦੀ ਮਦਦ ਕਿਉਂ ਨਹੀਂ ਕਰ ਸਕਦੇ?
ਹਰਜੋਤ ਨੇ ਕਿਹਾ। ਸਰਦਾਰ ਗੁਰਦੇਵ ਸਿੰਘ ਨੇ ਹਾਮੀ ਭਰੀ ਵੀ ਜਦੋਂ ਤੱਕ ਆਪਣੇ ਕੋਲ ਹੋ ਸਕਦਾ ਹੈ, ਆਪਾਂ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ ਵੀ ਜੇਕਰ ਆਪਣੀ ਥੋੜੀ ਮਦਦ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ ਤਾਂ ਆਪਣਾ ਜਾਂਦਾ ਕੀ ਹੈ। ਉਹਨਾਂ ਨੇ ਉਸ ਬਦਮਾਸ਼ ਸਮਝੇ ਜਾਣ ਵਾਲੇ ਵਿਅਕਤੀ ਨਾਲ ਗੱਲ ਕੀਤੀ ਜੋ ਕਰਜ਼ੇ ਦਾ ਹਿਸਾਬ ਕਰਦਾ ਸੀ। ਪਤਾ ਲੱਗਾ ਵੀ ਕਰਜ਼ੇ ਦੀ ਰਕਮ ਬਹੁਤ ਜ਼ਿਆਦਾ ਹੈ, ਹਰਜੋਤ ਸਿੰਘ ਦੀ ਸਾਰੀ ਜ਼ਿੰਦਗੀ ਦੀ ਕਮਾਈ ਦਾ ਵੱਡਾ ਹਿੱਸਾ। ਪਰ ਹਰਜੋਤ ਨੇ ਇੱਕ ਪਲ ਵੀ ਨਹੀਂ ਸੋਚਿਆ। ਉਸਨੇ ਫੈਸਲਾ ਕੀਤਾ ਵੀ ਉਹ ਸਾਰਾ ਕਰਜ਼ਾ ਆਪ ਚੁਕਾਵੇਗਾ। ਉਸਨੇ ਤੁਰੰਤ ਆਪਣੇ ਬੈਂਕ ਨਾਲ ਸੰਪਰਕ ਕੀਤਾ ਤੇ ਰਕਮ ਦਾ ਇੰਤਜ਼ਾਮ ਕਰਨ ਲੱਗਾ। ਜਦੋਂ ਸ਼ੇਖ ਅਬਦੁੱਲਾ ਨੂੰ ਪਤਾ ਲੱਗਿਆ ਨਾ ਵੀ ਇਹ ਦੋ ਅਜਨਬੀ ਉਹਨਾਂ ਦਾ ਇੰਨਾ ਵੱਡਾ ਕਰਜ਼ਾ ਚੁਕਾਉਣ ਲਈ ਤਿਆਰ ਹਨ, ਤਾਂ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਆਈ। ਉਸਨੇ ਉਹਨਾਂ ਦਾ ਬੜਾ ਧੰਨਵਾਦ ਕੀਤਾ, ਪਰ ਉਸਦੇ ਚਿਹਰੇ ਤੇ ਅਜੇ ਵੀ ਚਿੰਤਾ ਦੀ ਲਕੀਰ ਸੀ। ਪਰ ਮੇਰੇ ਮਰਨ ਤੋਂ ਬਾਅਦ ਮੇਰੀਆਂ ਧੀਆਂ ਦਾ ਕੀ ਹੋਵੇਗਾ? ਸ਼ੇਖ ਅਬਦੁੱਲਾ ਨੇ ਕਮਜ਼ੋਰ ਆਵਾਜ਼ ਦੇ ਵਿੱਚ ਕਿਹਾ, ਕਰਜ਼ਾ ਤਾਂ ਚੁਕਾ ਦਿਓਗੇ, ਪਰ ਇਹਨਾਂ ਬਦਮਾਸ਼ਾਂ ਤੋਂ ਅਤੇ ਇਸ ਸਮਾਜ ਤੋਂ ਇਹਨਾਂ ਨੂੰ ਕੌਣ ਬਚਾਏਗਾ? ਇੱਥੇ ਕੋਈ ਇਹਨਾਂ ਨਾਲ ਨਿਕਾਹ ਨਹੀਂ ਕਰੇਗਾ। ਇਹਨਾਂ ਨੂੰ ਬੇਸਹਾਰਾ ਦੇਖ ਕੇ ਕੋਈ ਵੀ ਇਹਨਾਂ ਦੀ ਜ਼ਿੰਦਗੀ ਨਰਕ ਬਣਾ ਸਕਦਾ ਹੈ। ਸ਼ੇਖ ਅਬਦੁੱਲਾ ਦੀ ਹਾਲਾਤ ਬਹੁਤ ਨਾਜ਼ੁਕ ਸੀ। ਇਹ ਸਾਫ਼ ਸੀ ਵੀ ਉਹ ਅਗਲੀ ਰਾਤ ਵੀ ਕੱਟ ਨਹੀਂ ਪਾਵੇਗਾ। ਉਸਨੇ ਬੜੀ ਹਿੰਮਤ ਕਰਕੇ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਵੱਲ ਦੇਖਿਆ, ਜਿਵੇਂ ਉਹਨਾਂ ਦੇ ਵਿੱਚੋਂ ਕੋਈ ਆਖਰੀ ਉਮੀਦ ਦੀ ਕਿਰਨ ਲੱਭ ਰਿਹਾ ਹੋਵੇ। ਤੁਸੀਂ ਬਹੁਤ ਨੇਕ ਦਿਲ ਹੋ, ਅੱਲਾ ਤੁਹਾਨੂੰ ਸਲਾਮਤ ਰੱਖੇ, ਸ਼ੇਖ ਨੇ ਕਿਹਾ। ਤੁਸੀਂ ਮੇਰੀਆਂ ਧੀਆਂ ਨੂੰ ਆਪਣਾ ਨਹੀਂ ਬਣਾ ਸਕਦੇ। ਮੈਂ ਨਹੀਂ ਚਾਹੁੰਦਾ ਵੀ ਇਹ ਮੇਰੇ ਮਰਨ ਤੋਂ ਬਾਅਦ ਇਸ ਜ਼ਾਲਮ ਦੁਨੀਆ ਦੇ ਵਿੱਚ ਭਟਕਦੇ ਰਹਿਣ। ਇਹ ਸੁਣ ਕੇ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਬੜੇ ਹੈਰਾਨ ਸਨ। ਇੱਕ ਅਚਾਨਕ ਪ੍ਰਸਤਾਵ ਸੀ ਜਿਸ ਦੀ ਉਹਨਾਂ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਰਦਾਰ ਗੁਰਦੇਵ ਸਿੰਘ ਤਾਂ ਪਹਿਲਾਂ ਹੀ ਵਿਆਹੇ ਹੋਏ ਸਨ, ਭਾਵੇਂ ਉਹ ਆਪਣੀ ਉਮਰ ਤੋਂ ਕਾਫੀ ਛੋਟੇ ਦਿਖਦੇ ਸਨ। ਹਰਜੋਤ ਸਿੰਘ ਜਵਾਨ ਸੀ, ਪਰ ਇੱਕੋ ਵਾਰ ਸੱਤ ਲੜਕੀਆਂ ਨਾਲ ਇਸ ਤਰ੍ਹਾਂ ਲੈ ਕੇ ਜਾਣਾ ਉਹਨਾਂ ਦੀ ਸਮਝ ਤੋਂ ਬਾਹਰ ਸੀ। ਉਹਨਾਂ ਨੇ ਸੋਚਿਆ ਵੀ ਇਸਲਾਮ ਦੇ ਵਿੱਚ ਚਾਰ ਪਤਨੀਆਂ ਦੀ ਇਜਾਜ਼ਤ ਹੈ, ਪਰ ਸੱਤ, ਇਹ ਭਲਾ ਕਿਵੇਂ ਸੰਭਵ ਹੈ? ਪਹਿਲਾਂ ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਵੀ ਜੇਕਰ ਤੁਸੀਂ ਚਾਹੋਗੇ ਤਾਂ ਅਸੀਂ ਇਹਨਾਂ ਦੇ ਵਿਆਹ ਦੇ ਵਿੱਚ ਮਦਦ ਕਰ ਸਕਦੇ ਹਾਂ, ਲੇਕਿਨ ਜੇਕਰ ਤੁਸੀਂ ਆਹ ਚਾਹੁੰਦੇ ਹੋ ਵੀ ਅਸੀਂ ਇਹਨਾਂ ਦੇ ਨਾਲ ਵਿਆਹ ਕਰ ਲਈਏ, ਇਹ ਬਿਲਕੁਲ ਗਲਤ ਹੈ, ਸਾਡੇ ਕੋਲ ਨਹੀਂ ਹੋਣਾ। ਸਾਡਾ ਜ਼ਮੀਰ ਇਸ ਦੀ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕੀਏ ਅਤੇ ਗਰੀਬ ਧੀਆਂ ਦਾ ਵਿਆਹ ਆਪਣੇ ਨਾਲ ਕਰਕੇ ਆਪਣਾ ਮਤਲਬ ਪੂਰਾ ਕਰੀਏ। ਨਹੀਂ, ਇਹ ਗਲਤ ਹੈ, ਇਹ ਪਾਪ ਮੇਰੇ ਤੋਂ ਚੁੱਕਿਆ ਨਹੀਂ ਜਾਣਾ। ਤੁਸੀਂ ਕੁਝ ਹੋਰ ਕਹੋ। ਜੇਕਰ ਤੁਸੀਂ ਕਹੋਗੇ ਤਾਂ ਅਸੀਂ ਇਹਨਾਂ ਦੇ ਵਿਆਹ ਦਾ ਖਰਚਾ ਵੀ ਚੁੱਕ ਲਵਾਂਗੇ, ਕੋਈ ਗੱਲ ਨਹੀਂ ਹੈ, ਧੀਆਂ ਦਾ ਤਾਂ ਪੁੰਨ ਹੁੰਦਾ ਹੈ, ਬਾਕੀ ਇਹ ਵਾਲੀ ਗੱਲ ਸਾਨੂੰ ਮਨਜ਼ੂਰ ਨਹੀਂ ਹੈ। ਸ਼ੇਖ ਸਾਹਿਬ, ਅਸੀਂ ਤੁਹਾਡੀਆਂ ਧੀਆਂ ਲਈ ਚੰਗੇ ਤੋਂ ਚੰਗੇ ਰਿਸ਼ਤੇ ਲੱਭ ਲਵਾਂਗੇ, ਅਸੀਂ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਾਂਗੇ। ਸਰਦਾਰ ਗੁਰਦੇਵ ਸਿੰਘ ਨੇ ਫਿਰ ਕਿਹਾ, ਪਰ ਇਹ ਬਹੁਤ ਵੱਡਾ ਫੈਸਲਾ ਹੈ। ਪਰ ਜਿਉਂ ਹੀ ਉਹਨਾਂ ਨੇ ਉਹਨਾਂ ਸੱਤ ਖੂਬਸੂਰਤ ਪਰ ਡਰੀਆਂ ਹੋਈਆਂ ਅੱਖਾਂ ਨੂੰ ਦੇਖਿਆ, ਉਹਨਾਂ ਦਾ ਦਿਲ ਪਿਘਲ ਗਿਆ। ਉਹਨਾਂ ਨੇ ਦੇਖਿਆ ਵੀ ਕਿਵੇਂ ਉਹ ਬਦਮਾਸ਼ ਲੋਕ ਅਜੇ ਵੀ ਗਿੱਝੀਆਂ ਨਜ਼ਰਾਂ ਨਾਲ ਉਹਨਾਂ ਕੁੜੀਆਂ ਵੱਲ ਦੇਖ ਰਹੇ ਹਨ, ਜਿਵੇਂ ਉਹ ਆਪਣਾ ਸ਼ਿਕਾਰ ਛੱਡਣ ਲਈ ਤਿਆਰ ਨਾ ਹੋਣ। ਉਹਨਾਂ ਨੂੰ ਇਹ ਵੀ ਅਹਿਸਾਸ ਹੋਇਆ ਵੀ ਇਸਲਾਮੀ ਸੱਭਿਆਚਾਰ ਵਿੱਚ, ਖਾਸ ਕਰਕੇ ਅਜਿਹੇ ਗਰੀਬ ਅਤੇ ਪਿਛੜੇ ਇਲਾਕਿਆਂ ਦੇ ਵਿੱਚ, ਇੱਕ ਔਰਤ ਲਈ ਸੁਰੱਖਿਆ ਦਾ ਸਭ ਤੋਂ ਉੱਤਮ ਤਰੀਕਾ ਨਿਕਾਹ ਹੀ ਹੁੰਦਾ ਹੈ। ਬਿਨਾਂ ਨਿਕਾਹ ਦੇ ਉਹਨਾਂ ਸੱਤ ਲੜਕੀਆਂ ਲਈ ਕੋਈ ਸੁਰੱਖਿਆ ਇੱਥੇ ਨਹੀਂ ਹੈ, ਸਾਰੇ ਉਹਨਾਂ ਨੂੰ ਨੋਚ ਖਾਣ ਲਈ ਫਿਰਦੇ ਹਨ। ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਨੇ ਇੱਕ ਦੂਜੇ ਵੱਲ ਦੇਖਿਆ। ਉਹਨਾਂ ਦੇ ਮਨ ਵਿੱਚ ਇੱਕ ਭਿਆਨਕ ਸੰਘਰਸ਼ ਚੱਲ ਰਿਹਾ ਸੀ, ਆਪਣੀ ਸਮਾਜਿਕ ਮਰਿਆਦਾ, ਆਪਣੇ ਰੁਤਬੇ, ਆਪਣੇ ਪਰਿਵਾਰ ਦੀ ਇੱਜ਼ਤ ਅਤੇ ਇਸ ਅਸਧਾਰਨ ਫੈਸਲੇ ਦੇ ਨਤੀਜਿਆਂ ਬਾਰੇ। ਪਰ ਦੂਜੇ ਪਾਸੇ ਸੱਤ ਬੇਸਹਾਰਾ ਰੂਹਾਂ ਦੀ ਜ਼ਿੰਦਗੀ ਅਤੇ ਇੱਜ਼ਤ ਦਾ ਸਵਾਲ ਸੀ। ਅੰਤ ਦੇ ਵਿੱਚ ਉਹਨਾਂ ਦਾ ਦਿਲ ਪਿਘਲ ਗਿਆ। ਉਹਨਾਂ ਨੇ ਇੱਕ ਬਹਾਦਰੀ ਭਰਿਆ ਫੈਸਲਾ ਲਿਆ। ਸ਼ੇਖ ਸਾਹਿਬ, ਸਰਦਾਰ ਗੁਰਦੇਵ ਸਿੰਘ ਨੇ ਕਿਹਾ, ਅਸੀਂ ਤੁਹਾਡੀ ਇੱਛਾ ਦਾ ਸਤਿਕਾਰ ਕਰਾਂਗੇ, ਪਰ ਅਸੀਂ ਇਹਨਾਂ ਨਾਲ ਨਿਕਾਹ ਨਹੀਂ ਕਰ ਸਕਦੇ। ਇਸਲਾਮ ਦੇ ਵਿੱਚ ਚਾਰ ਪਤਨੀ ਦੀ ਇਜਾਜ਼ਤ ਹੈ। ਮੈਂ ਪਹਿਲਾਂ ਵਿਆਹਿਆ ਹਾਂ, ਹਰਜੋਤ ਜਵਾਨ ਹੈ, ਪਰ ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਵੀ ਅਸੀਂ ਤੁਹਾਡੀਆਂ ਧੀਆਂ ਨੂੰ ਸੁਰੱਖਿਆ ਪ੍ਰਦਾਨ ਕਰਾਂਗੇ। ਅਸੀਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ, ਉਹਨਾਂ ਲਈ ਚੰਗੇ ਰਿਸ਼ਤੇ ਲੱਭਾਂਗੇ ਅਤੇ ਜਿੱਥੇ ਉਹ ਖੁਸ਼ ਰਹਿਣਗੇ, ਜਿੱਥੇ ਉਹਨਾਂ ਦੀ ਮਰਜ਼ੀ ਹੋਵੇਗੀ, ਅਸੀਂ ਉੱਥੇ ਇਹਨਾਂ ਦਾ ਨਿਕਾਹ ਕਰ ਦੇਵਾਂਗੇ। ਤੁਸੀਂ ਫਿਕਰ ਨਾ ਕਰੋ। ਸ਼ੇਖ ਅਬਦੁੱਲਾ ਨੇ ਉਹਨਾਂ ਦਾ ਧੰਨਵਾਦ ਕੀਤਾ, ਪਰ ਉਸ ਦੀਆਂ ਅੱਖਾਂ ਦੇ ਵਿੱਚ ਅਜੇ ਵੀ ਡਰ ਸੀ। ਉਹ ਜਾਣਦਾ ਸੀ ਵੀ ਜੇਕਰ ਨਿਕਾਹ ਨਾ ਹੋਇਆ ਤਾਂ ਬਦਮਾਸ਼ ਅਤੇ ਪਿੰਡ ਵਾਲੇ ਉਹਨਾਂ ਲੜਕੀਆਂ ਨੂੰ ਆਪਣੇ ਨਾਲ ਜਾਣ ਨਹੀਂ ਦੇਣਗੇ। ਉਸੇ ਰਾਤ ਸ਼ੇਖ ਅਬਦੁੱਲਾ ਪੂਰਾ ਹੋ ਗਿਆ। ਉਸ ਦੇ ਦੇਹਾਂਤ ਤੋਂ ਬਾਅਦ ਸਥਿਤੀ ਹੋਰ ਗੰਭੀਰ ਹੋ ਗਈ। ਪਿੰਡ ਵਾਲੇ ਅਤੇ ਉਹ ਬਦਮਾਸ਼, ਜਿਨ੍ਹਾਂ ਨੂੰ ਪਹਿਲਾਂ ਹੀ ਇਹ ਖਬਰ ਮਿਲ ਚੁੱਕੀ ਸੀ ਕਰਜ਼ਾ ਚੁਕਾ ਦਿੱਤਾ ਗਿਆ ਹੈ, ਸ਼ੇਖ ਦੇ ਘਰ ਦੇ ਬਾਹਰ ਜਮ੍ਹਾਂ ਹੋ ਗਏ। ਉਹ ਸਾਰੇ ਲੜਕੀਆਂ ਨੂੰ ਲੈਣ ਲਈ ਤਿਆਰ ਸਨ। ਉਹਨਾਂ ਦਾ ਇਰਾਦਾ ਉਹਨਾਂ ਨੂੰ ਵੇਚਣ ਦਾ ਜਾਂ ਆਪਣੇ ਨਾਲ ਆਪਣੇ ਘਰ ਨੌਕਰਾਣੀ ਬਣਾ ਕੇ ਰੱਖਣ ਦਾ ਸੀ, ਭਾਵੇਂ ਕਰਜ਼ਾ ਚੁਕਾ ਦਿੱਤਾ ਹੋਵੇ। ਉਹਨਾਂ ਦੀਆਂ ਨਜ਼ਰਾਂ ਵਿੱਚ ਹਵਸ ਅਤੇ ਲਾਲਚ ਸਾਫ਼ ਦਿਖਾਈ ਦੇ ਰਿਹਾ ਸੀ। ਉਹਨਾਂ ਬਦਮਾਸ਼ਾਂ ਵਿੱਚੋਂ ਇੱਕ ਨੇ ਕਿਹਾ, ਇਹ ਕੁੜੀਆਂ ਸਾਡੀ ਜਾਇਦਾਦ ਹਨ, ਇਸ ਪਿੰਡ ਦੀ ਇੱਜ਼ਤ ਹਨ ਅਤੇ ਜੇਕਰ ਅਸੀਂ ਤੁਹਾਨੂੰ ਐਵੇਂ ਹੀ ਦੇ ਦਿੱਤੀ, ਇਸ ਦੀ ਕੀ ਗਾਰੰਟੀ ਹੈ ਤੁਸੀਂ ਇਸ ਦੇ ਨਾਲ ਕੁਝ ਗਲਤ ਨਹੀਂ ਕਰੋਗੇ, ਇਹਨਾਂ ਨੂੰ ਵੇਚੋਗੇ ਨਹੀਂ? ਜਾਂ ਤਾਂ ਇਹ ਸਾਡੇ ਨਾਲ ਰਹਿਣਗੀਆਂ ਜਾਂ ਫਿਰ ਇਹਨਾਂ ਦਾ ਹਸ਼ਰ ਕੋਈ ਨਹੀਂ ਜਾਣਦਾ। ਉਹਨਾਂ ਦੀਆਂ ਗੱਲਾਂ ਤੋਂ ਸਪਸ਼ਟ ਸੀ ਵੀ ਜੇਕਰ ਉਹ ਲੜਕੀਆਂ ਉੱਥੇ ਰਹਿ ਜਾਂਦੀਆਂ ਤਾਂ ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਣੀ ਸੀ। ਉਹਨਾਂ ਨੂੰ ਸ਼ਾਇਦ ਜ਼ਿੰਦਗੀ ਭਰ ਜਿਸਮ ਫਰੋਸ਼ੀ ਵਿੱਚ ਧੱਕਿਆ ਜਾਂਦਾ, ਭਾਵੇਂ ਕਰਜ਼ਾ ਚੁਕਾ ਦਿੱਤਾ ਸੀ। ਇਸ ਗਰੀਬ ਅਤੇ ਪਿਛੜੇ ਇਲਾਕੇ ਦੇ ਵਿੱਚ ਕਾਨੂੰਨ ਨਾਲੋਂ ਬਾਹੂਬਲ ਅਤੇ ਸਮਾਜਿਕ ਦਬਾਅ ਜ਼ਿਆਦਾ ਹੁੰਦਾ ਸੀ। ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਨੇ ਪਿੰਡ ਵਾਲਿਆਂ ਨੂੰ ਸ਼ੇਖ ਅਬਦੁੱਲਾ ਦੀ ਆਖਰੀ ਇੱਛਾ ਦੱਸੀ, ਬੇਨਤੀ ਵੀ ਕੀਤੀ ਵੀ ਉਹ ਲੜਕੀਆਂ ਨੂੰ ਆਪਣੇ ਨਾਲ ਲੈ ਕੇ ਜਾਣ ਦੇਣ। ਉਹਨਾਂ ਲਈ ਚੰਗੇ ਘਰ ਲੱਭਣ ਦਾ ਵਾਅਦਾ ਕੀਤਾ, ਪਰ ਪਿੰਡ ਵਾਲੇ ਨਾ ਮੰਨੇ। ਜੇਕਰ ਤੁਸੀਂ ਇਹਨਾਂ ਨਾਲ ਨਿਕਾਹ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਲਿਜਾ ਨਹੀਂ ਸਕਦੇ। ਅਸੀਂ ਆਪਣੀ ਇੱਜ਼ਤ ਐਵੇਂ ਹੀ ਕਿਸੇ ਦੇ ਹੱਥ ਬਿਨਾਂ ਨਿਕਾਹ ਪੜ੍ਹੇ ਦੇ ਨਹੀਂ ਸਕਦੇ। ਮਾਫ ਕਰੋ, ਤੁਸੀਂ ਨਹੀਂ ਲਿਜਾ ਸਕਦੇ। ਇਸ ਗੱਲ ਨੇ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਨੂੰ ਬੜਾ ਗਹਿਰਾ ਸੋਚਣ ਤੇ ਮਜਬੂਰ ਕਰ ਦਿੱਤਾ। ਉਹਨਾਂ ਨੇ ਦੇਖਿਆ ਵੀ ਜੇਕਰ ਉਹ ਉਹਨਾਂ ਸੱਤ ਲੜਕੀਆਂ ਨੂੰ ਉੱਥੇ ਛੱਡ ਦਿੰਦੇ ਹਨ ਤਾਂ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਉਹਨਾਂ ਨੂੰ ਬਦਮਾਸ਼ਾਂ ਦੀ ਹਵਸ ਦਾ ਸ਼ਿਕਾਰ ਹੋਣਾ ਪਵੇਗਾ। ਉਹਨਾਂ ਦੀ ਜ਼ਿੰਦਗੀ ਬਚਾਉਣ ਦਾ ਇੱਕੋ ਤਰੀਕਾ ਹੈ ਉਹਨਾਂ ਨਾਲ ਇੱਕ ਵਾਰ ਨਿਕਾਹ ਕਰਨਾ, ਕਿਉਂਕਿ ਇੱਥੇ ਇਸ ਤੋਂ ਬਿਨਾਂ ਹੋਰ ਕੋਈ ਸੁਰੱਖਿਆ ਨਹੀਂ ਸੀ। ਉਹਨਾਂ ਨੂੰ ਅਹਿਸਾਸ ਹੋਇਆ ਵੀ ਇਸ ਹਾਲਾਤ ਦੇ ਵਿੱਚ ਸਹੀ ਜਾਂ ਗਲਤ ਕੁਝ ਨਹੀਂ ਹੈ, ਰੱਬ ਦੀ ਇਨਸਾਨੀਅਤ ਹੈ। ਜੇਕਰ ਸ਼ਾਇਦ ਰੱਬ ਵੀ ਇੱਥੇ ਹੁੰਦਾ ਤਾਂ ਉਸਨੇ ਵੀ ਇਨਸਾਨੀਅਤ ਦਾ ਸ਼ਾਇਦ ਰਾਹ ਚੁਣਨਾ ਸੀ। ਸੱਤਾਂ ਲੜਕੀਆਂ ਨੇ ਵੀ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਤੇ ਆਪਣਾ ਭਰੋਸਾ ਜਤਾਇਆ। ਉਹਨਾਂ ਦੀਆਂ ਅੱਖਾਂ ਵਿੱਚ ਬੇਬਸੀ ਸੀ, ਪਰ ਨਾਲ ਹੀ ਇਹ ਉਮੀਦ ਵੀ ਵੀ ਉਹਨਾਂ ਨੂੰ ਪਤਾ ਸੀ ਜੇਕਰ ਉਹ ਉੱਥੇ ਰਹਿ ਜਾਂਦੀਆਂ ਤਾਂ ਉਹ ਬਚ ਨਹੀਂ ਪਾਉਣਗੀਆਂ। ਇਹ ਉਹਨਾਂ ਦੇ ਪਿਤਾ ਦੀ ਆਖਰੀ ਇੱਛਾ ਵੀ ਸੀ। ਇੱਕ ਡੂੰਘਾ ਸਾਹ ਭਰ ਕੇ ਸਰਦਾਰ ਗੁਰਦੇਵ ਸਿੰਘ ਨੇ ਇੱਕ ਬਹੁਤ ਹੀ ਕਠਿਨ ਪਰ ਇਨਸਾਨੀਅਤ ਨਾਲ ਭਰਿਆ ਫੈਸਲਾ ਲਿਆ। ਉਹਨਾਂ ਨੇ ਪਿੰਡ ਵਾਲਿਆਂ ਨੂੰ ਕਿਹਾ, ਠੀਕ ਹੈ, ਅਸੀਂ ਇਹਨਾਂ ਕੁੜੀਆਂ ਨਾਲ ਨਿਕਾਹ ਕਰਾਂਗੇ। ਬਦਮਾਸ਼ ਹੈਰਾਨ ਰਹਿ ਗਏ ਕਿਉਂਕਿ ਉਹਨਾਂ ਦੀ ਯੋਜਨਾ ਫੇਲ ਹੋ ਗਈ। ਉਹਨਾਂ ਦਾ ਪਲਾਨ ਸਾਰਾ ਧਰਿਆ ਦਾ ਧਰਿਆ ਰਹਿ ਗਿਆ। ਪਿੰਡ ਵਾਲਿਆਂ ਵਿੱਚ ਵੀ ਹੈਰਾਨੀ ਫੈਲ ਗਈ। ਉਹਨਾਂ ਨੇ ਇਸਲਾਮੀ ਰੀਤੀ ਰਿਵਾਜਾਂ ਅਨੁਸਾਰ ਤੁਰੰਤ ਨਿਕਾਹ ਦਾ ਪ੍ਰਬੰਧ ਕੀਤਾ। ਫੈਸਲਾ ਹੋਇਆ ਵੀ ਚਾਰ ਧੀਆਂ ਦਾ ਨਿਕਾਹ ਹਰਜੋਤ ਸਿੰਘ ਨਾਲ ਕੀਤਾ ਜਾਵੇਗਾ, ਕਿਉਂਕਿ ਉਹ ਜਵਾਨ ਸੀ ਅਤੇ ਇਸਲਾਮ ਦੇ ਵਿੱਚ ਚਾਰ ਪਤਨੀਆਂ ਦੀ ਇਜਾਜ਼ਤ ਹੈ। ਕਿ ਤਿੰਨ ਵੱਡੀਆਂ ਧੀਆਂ ਦਾ ਨਿਕਾਹ ਸਰਦਾਰ ਗੁਰਦੇਵ ਸਿੰਘ ਨਾਲ ਕੀਤਾ ਗਿਆ। ਸਾਰਿਆਂ ਨੇ ਰਾਜੀਨਾਮਾ ਹੋ ਗਿਆ ਅਤੇ ਮੌਲਵੀ ਸਾਹਿਬ ਨੇ ਸਾਰਿਆਂ ਦਾ ਨਿਕਾਹ ਬੜੀ ਤੇਜ਼ੀ ਨਾਲ ਕਰ ਦਿੱਤਾ, ਜਿਵੇਂ ਕਿਸੇ ਤੂਫਾਨ ਦੇ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਵਾਲਾ ਵਤੀਰਾ ਹੋਵੇ। ਬਦਮਾਸ਼ਾਂ ਨੇ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਪਿੰਡ ਵਾਲਿਆਂ ਅਤੇ ਕੁਝ ਹੋਰ ਨੇਕ ਦਿਲ ਲੋਕਾਂ ਨੇ ਉਹਨਾਂ ਨੂੰ ਰੋਕ ਦਿੱਤਾ।
ਵੀ ਤੁਸੀਂ ਕਹਿੰਦੇ ਸੀ ਨਾ ਵੀ ਜੇਕਰ ਨਿਕਾਹ ਕਰਨਗੇ ਤਾਂ ਇਹਨਾਂ ਨੂੰ ਜਾਣ ਦਿਓਗੇ, ਬਸ ਹੁਣ ਦੇਖੋ ਕੁੜੀਆਂ ਵੀ ਰਾਜੀ ਹੈ, ਉਹਨਾਂ ਨੇ ਆਪ ਕਬੂਲ ਹੈ ਕਿਹਾ ਹੈ ਅਤੇ ਬਸ ਹੁਣ ਵਿੱਚ ਨਾ ਪਾਓ, ਹੁਣ ਇਹਨਾਂ ਨੂੰ ਜਾਣ ਦਿਓ। ਇਹ ਕੁੜੀਆਂ ਹੁਣ ਇਹਨਾਂ ਦੀ ਜਾਇਦਾਦ ਹਨ, ਇਹਨਾਂ ਦੀਆਂ ਪਤਨੀਆਂ ਹਨ, ਜੋ ਚਾਹੇ ਉਹ ਕਰਨ, ਇਹਨਾਂ ਨੂੰ ਲਿਜਾਣ ਦਿਓ, ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ? ਇਸ ਤਰ੍ਹਾਂ ਇੱਕ ਅਸਧਾਰਨ ਸਥਿਤੀ ਵਿੱਚ ਸੱਤ ਲੜਕੀਆਂ ਦੀ ਜਾਨ ਅਤੇ ਇੱਜ਼ਤ ਬਚਾਈ ਗਈ। ਉਹਨਾਂ ਦੇ ਵਿਆਹ ਤੋਂ ਬਾਅਦ ਸਰਦਾਰ ਗੁਰਦੇਵ ਸਿੰਘ ਤੇ ਹਰਜੋਤ ਸਿੰਘ ਉਹਨਾਂ ਸੱਤ ਲੜਕੀਆਂ ਨੂੰ ਆਪਣੇ ਨਾਲ ਪੰਜਾਬ ਆਪਣੇ ਪਿੰਡ ਵਾਪਸ ਪਰਤੇ ਅਤੇ ਫਿਰ ਉਹੀ ਦ੍ਰਿਸ਼ ਸਾਹਮਣੇ ਆਇਆ ਜਿਸ ਤੋਂ ਸਾਡੀ ਕਹਾਣੀ ਸ਼ੁਰੂ ਹੋਈ ਸੀ। ਪਿੰਡ ਵਾਲਿਆਂ ਦੀ ਹੈਰਾਨੀ, ਕਾਨਾਫੂਸੀ ਅਤੇ ਸਰਦਾਰ ਬਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਸਵਾਲ, ਬੇਹੋਸ਼ੀ। ਸਭ ਤੋਂ ਪਹਿਲਾਂ ਸਰਦਾਰ ਗੁਰਦੇਵ ਸਿੰਘ ਨੇ ਆਪਣੀ ਪਤਨੀ ਨੂੰ ਸਾਰੀ ਕਹਾਣੀ ਬੜੇ ਵਿਸਤਾਰ ਨਾਲ ਦੱਸੀ ਵੀ ਕਿਵੇਂ ਉਹਨਾਂ ਨੂੰ ਸ਼ੇਖ ਅਬਦੁੱਲਾ ਮਿਲਿਆ, ਕਿਵੇਂ ਉਹਨਾਂ ਦੀਆਂ ਧੀਆਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਸੀ, ਕਿਵੇਂ ਉਹਨਾਂ ਨੇ ਸਾਰਾ ਫੈਸਲਾ ਲੈਣਾ ਪਿਆ। ਪਹਿਲਾਂ ਬਹੁਤ ਨਾ ਨੁੱਕਰ ਕੀਤੀ, ਲੇਕਿਨ ਹੁਣ ਕਰ ਵੀ ਕੀ ਸਕਦੇ ਹਾਂ। ਸਰਦਾਰਨੀ ਬਲਵਿੰਦਰ ਕੌਰ, ਜੋ ਖੁਦ ਇੱਕ ਨੇਕ ਦਿਲ ਔਰਤ ਸੀ, ਇਹ ਸਭ ਸੁਣ ਕੇ ਬੜੀ ਭਾਵੁਕ ਹੋ ਗਈ। ਉਸਨੇ ਆਪਣੇ ਪਤੀ ਅਤੇ ਪੁੱਤਰ ਦੀ ਦਇਆ ਤੇ ਹਿੰਮਤ ਦੀ ਪ੍ਰਸ਼ੰਸਾ ਕੀਤੀ। ਫਿਰ ਪਿੰਡ ਦੇ ਪਤਵੰਤਿਆਂ ਤੇ ਪੰਚਾਇਤ ਦੀ ਇੱਕ ਬੈਠਕ ਬੁਲਾਈ ਗਈ। ਸਰਦਾਰ ਗੁਰਦੇਵ ਸਿੰਘ ਤੇ ਹਰਜੋਤ ਸਿੰਘ ਨੇ ਸਾਰੀ ਘਟਨਾ ਦੁਬਾਰਾ ਪਿੰਡ ਵਾਲਿਆਂ ਦੇ ਸਾਹਮਣੇ ਰੱਖੀ। ਉਹਨਾਂ ਨੇ ਦੱਸਿਆ ਕਿਵੇਂ ਉਹਨਾਂ ਨੇ ਇੱਕ ਮਰੇ ਬਾਪ ਦੀ ਆਖਰੀ ਇੱਛਾ ਪੂਰੀ ਕੀਤੀ, ਸੱਤ ਨੌਜਵਾਨਾਂ ਦੀ ਜ਼ਿੰਦਗੀ ਨੂੰ ਤਬਾਹ ਹੋਣ ਤੋਂ ਬਚਾਇਆ। ਉਹਨਾਂ ਨੇ ਇਹ ਵੀ ਦੱਸਿਆ ਵੀ ਉਹਨਾਂ ਦਾ ਨਿਕਾਹ ਸਿਰਫ ਉਹਨਾਂ ਲੜਕੀਆਂ ਦੀ ਸੁਰੱਖਿਆ ਲਈ ਸੀ। ਖਾਸ ਕਰਕੇ ਸਰਦਾਰ ਗੁਰਦੇਵ ਸਿੰਘ ਨੇ ਇਹ ਸਪਸ਼ਟ ਕੀਤਾ ਵੀ ਉਹਨਾਂ ਦਾ ਇਰਾਦਾ ਉਸ ਤਿੰਨ ਲੜਕੀਆਂ ਜੋ ਕਿ ਉਸ ਦੇ ਨਾਲ ਇਸ ਬੁਢਾਪੇ ਦੇ ਵਿੱਚ ਵਿਆਹੀਆਂ ਗਈਆਂ ਹਨ, ਉਹਨਾਂ ਨੂੰ ਪਤਨੀ ਦੇ ਰੂਪ ਦੇ ਵਿੱਚ ਰੱਖਣ ਦਾ ਨਹੀਂ ਹੈ, ਬਲਕਿ ਉਹਨਾਂ ਨੂੰ ਧੀਆਂ ਵਾਂਗ ਸੁਰੱਖਿਆ ਪ੍ਰਦਾਨ ਦਾ ਹੈ, ਜਿਵੇਂ ਉਹਨਾਂ ਦੇ ਪਿਤਾ ਦੀ ਆਖਰੀ ਇੱਛਾ ਸੀ। ਪਿੰਡ ਵਾਲਿਆਂ ਨੇ ਸਾਰੀ ਗੱਲਬਾਤ ਬੜੇ ਧਿਆਨ ਨਾਲ ਸੁਣੀ। ਪਹਿਲਾਂ ਤਾਂ ਉਹਨਾਂ ਨੂੰ ਵਿਸ਼ਵਾਸ ਨਹੀਂ ਹੋਇਆ ਕਿਉਂਕਿ ਅਜਿਹਾ ਵੀ ਹੋ ਸਕਦਾ ਹੈ, ਪਰ ਜਦੋਂ ਸਰਦਾਰ ਗੁਰਦੇਵ ਸਿੰਘ ਤੇ ਹਰਜੋਤ ਸਿੰਘ ਨੇ ਸਾਰੀ ਸਥਿਤੀ ਬਿਆਨ ਕੀਤੀ, ਮੌਕੇ ਦੇ ਪ੍ਰੂਫ ਦਿੱਤੇ, ਜੋ ਕਿ ਉੱਥੋਂ ਦੀਆਂ ਫੋਟੋਆਂ ਉਹਨਾਂ ਨੇ ਆਪਣੇ ਮੋਬਾਈਲ ਦੇ ਵਿੱਚ ਖਿੱਚੀਆਂ ਸਨ, ਤਾਂ ਉਹਨਾਂ ਨੂੰ ਅਹਿਸਾਸ ਹੋਇਆ ਵੀ ਇਹ ਫੈਸਲਾ ਕਿਸ ਮਜਬੂਰੀ ਅਤੇ ਇਨਸਾਨੀਅਤ ਦੇ ਆਧਾਰ ਤੇ ਲਿਆ ਗਿਆ ਹੈ। ਉਹਨਾਂ ਨੂੰ ਸਮਝ ਆ ਗਿਆ ਵੀ ਇਹ ਕੋਈ ਲਾਲਚ ਜਾਂ ਹਵਸ ਦਾ ਕੰਮ ਨਹੀਂ ਹੈ, ਬਲਕਿ ਸੱਤ ਬੇਸਹਾਰਾ ਰੂਹਾਂ ਨੂੰ ਬਚਾਉਣ ਦਾ ਇੱਕ ਪਵਿੱਤਰ ਕਾਰਜ ਹੈ। ਪਿੰਡ ਵਾਲਿਆਂ ਨੇ ਸਰਦਾਰ ਗੁਰਦੇਵ ਸਿੰਘ ਅਤੇ ਹਰਜੋਤ ਸਿੰਘ ਦੇ ਇਸ ਇਨਸਾਨੀਅਤ ਭਰੇ ਕਦਮ ਦੀ ਪ੍ਰਸ਼ੰਸਾ ਕੀਤੀ। ਹਰਜੋਤ ਸਿੰਘ ਨੇ ਆਪਣੀਆਂ ਚਾਰ ਪਤਨੀਆਂ ਫਾਤਿਮਾ, ਜੈਨਾ, ਨੂਰ ਅਤੇ ਲਾਇਲਾ, ਉਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ। ਉਹਨਾਂ ਸਾਰੀਆਂ ਨੇ ਨਵੇਂ ਵਾਤਾਵਰਣ ਦੇ ਵਿੱਚ ਬਹੁਤ ਜਲਦੀ ਢਲਣਾ ਸ਼ੁਰੂ ਕੀਤਾ। ਉਹਨਾਂ ਨੇ ਇੱਥੋਂ ਦੀਆਂ ਰੋਟੀਆਂ, ਇੱਥੋਂ ਦੀ ਸਬਜ਼ੀ ਬਣਾਉਣੀ ਸਿੱਖੀ। ਉਹ ਬਹੁਤ ਖੁਸ਼ ਸਨ। ਉਹਨਾਂ ਨੂੰ ਇੱਕ ਨੇਕ ਦਿਲ ਪਰਿਵਾਰ ਮਿਲਿਆ ਸੀ। ਸਰਦਾਰ ਗੁਰਦੇਵ ਸਿੰਘ ਨੇ ਆਪਣੇ ਵਾਅਦੇ ਅਨੁਸਾਰ ਉਹਨਾਂ ਤਿੰਨ ਧੀਆਂ ਆਇਸ਼ਾ, ਸਮੀਰਾ ਅਤੇ ਅਮਲ, ਉਹਨਾਂ ਲਈ ਚੰਗੇ ਰਿਸ਼ਤੇ ਲੱਭਣੇ ਸ਼ੁਰੂ ਕੀਤੇ, ਜਿਨ੍ਹਾਂ ਦਾ ਨਿਕਾਹ ਉਹਨਾਂ ਨੇ ਮਜਬੂਰੀ ਵਿੱਚ ਕੀਤਾ ਸੀ। ਉਹਨਾਂ ਨੂੰ ਆਪਣੀਆਂ ਧੀਆਂ ਵਾਂਗ ਪਿਆਰ ਦਿੱਤਾ, ਉਹਨਾਂ ਦੀਆਂ ਜ਼ਰੂਰਤਾਂ ਦਾ ਖਿਆਲ ਰੱਖਿਆ। ਕਈ ਮਹੀਨਿਆਂ ਦੀ ਖੋਜ ਤੋਂ ਬਾਅਦ ਉਹਨਾਂ ਨੂੰ ਤਿੰਨ ਬਹੁਤ ਹੀ ਨੇਕ ਅਤੇ ਸਨਮਾਨਯੋਗ ਨੌਜਵਾਨ ਮਿਲੇ, ਜੋ ਉਹਨਾਂ ਧੀਆਂ ਦੀ ਇੱਜ਼ਤ ਕਰਦੇ ਸਨ ਅਤੇ ਉਹਨਾਂ ਨੂੰ ਆਪਣਾ ਜੀਵਨ ਸਾਥੀ ਬਣਾਉਣ ਲਈ ਤਿਆਰ ਸਨ। ਸਰਦਾਰ ਗੁਰਦੇਵ ਸਿੰਘ ਨੇ ਬਹੁਤ ਹੀ ਖੁਸ਼ੀ ਨਾਲ ਆਪਣੀ ਬੇਟੀ ਦੀ ਤਰ੍ਹਾਂ ਇਹਨਾਂ ਤਿੰਨਾਂ ਦਾ ਵਿਆਹ ਕੀਤਾ। ਇਹ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਕਾਰਜ ਸੀ, ਜਿਸ ਨੂੰ ਉਹਨਾਂ ਨੇ ਪੂਰੀ ਇਮਾਨਦਾਰੀ ਨਾਲ ਨਿਭਾਇਆ। ਇਸ ਤਰ੍ਹਾਂ ਸੱਤੋਂ ਧੀਆਂ ਨੂੰ ਆਪਣਾ ਆਪਣਾ ਘਰ ਮਿਲ ਗਿਆ। ਹਰਜੋਤ ਸਿੰਘ ਆਪਣੀਆਂ ਚਾਰ ਪਤਨੀਆਂ ਨਾਲ ਖੁਸ਼ ਸੀ। ਸਰਦਾਰ ਗੁਰਦੇਵ ਸਿੰਘ ਨੇ ਉਹਨਾਂ ਤਿੰਨ ਧੀਆਂ ਨੂੰ ਸਹੀ ਥਾਂ ਤੇ ਵਿਆਹ ਕੇ ਆਪਣਾ ਫਰਜ਼ ਪੂਰਾ ਕੀਤਾ। ਸਾਰੀਆਂ ਸੱਤ ਧੀਆਂ ਬੜੀਆਂ ਖੁਸ਼ ਅਤੇ ਹਮੇਸ਼ਾ ਸਰਦਾਰ ਗੁਰਦੇਵ ਸਿੰਘ ਤੇ ਹਰਜੋਤ ਸਿੰਘ ਦਾ ਸ਼ੁਕਰਾਨਾ ਕਰਦੀਆਂ।
ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਨੂੰ ਉਸ ਨਰਕ ਤੋਂ ਬਾਹਰ ਕੱਢ ਕੇ ਅੱਜ ਇੱਥੇ ਪੰਜਾਬ ਦੀ ਸੋਨੇ ਵਰਗੀ ਧਰਤੀ ਤੇ ਲਿਆਂਦਾ। ਇਹ ਸੱਚਮੁੱਚ ਇੱਕ ਖੁਸ਼ਹਾਲ ਜ਼ਿੰਦਗੀ ਸੀ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ ਕਿ ਜੋ ਸਰਦਾਰ ਗੁਰਦੇਵ ਸਿੰਘ ਅਤੇ ਉਹਨਾਂ ਦੇ ਮੁੰਡੇ ਨੇ ਉਹਨਾਂ ਸੱਤ ਧੀਆਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਕੀਤਾ, ਬਿਲਕੁਲ ਸਹੀ ਕੀਤਾ ਜਾਂ ਨਹੀਂ? ਕਿਉਂਕਿ ਉਹਨਾਂ ਨੇ ਇਸ ਵਾਸਤੇ ਬਹੁਤ ਵੱਡੀਆਂ ਕੀਮਤਾਂ ਚੁਕਾਈਆਂ ਸਨ, ਪੈਸਿਆਂ ਦੇ ਪਰੋਂ ਵੀ ਅਤੇ ਸਮਾਜ ਦੇ ਪਰੋਂ ਵੀ। ਬਹੁਤ ਵੱਡਾ ਡਰ ਸੀ ਵੀ ਉਹਨਾਂ ਦੀ ਸਾਰੀ ਇੱਜ਼ਤ, ਜੋ ਕਿ ਪੁਸ਼ਤਾਂ ਦੀ ਕਮਾਈ ਹੈ, ਇੱਕਦਮ ਇਸ ਛੋਟੇ ਜਿਹੇ ਭਲੇ ਕਾਰਜ ਲਈ ਲੁੱਟੀ ਜਾ ਸਕਦੀ ਹੈ। ਲੇਕਿਨ ਭਲਾ ਕਾਰਜ ਵੀ ਕੋਈ ਛੋਟਾ ਨਹੀਂ ਹੈ। ਸੱਤ ਧੀਆਂ ਦੀ ਜ਼ਿੰਦਗੀ ਬਹੁਤ ਵੱਡੀ ਹੈ। ਅੱਜ ਬੜੇ ਮਾਣ ਨਾਲ ਪੰਜਾਬ ਦੇ ਵਿੱਚ ਰਹਿੰਦੀਆਂ ਹਨ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਤੁਸੀਂ ਕੀ ਸੋਚਦੇ ਹੋ ਕਿ ਉਹਨਾਂ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੂੰ ਉੱਥੇ ਛੱਡ ਦੇਣਾ ਚਾਹੀਦਾ ਸੀ ਜਾਂ ਨਹੀਂ, ਆਪਣੇ ਨਾਲ ਲਿਆ ਕੇ ਬੜਾ ਚੰਗਾ ਕੀਤਾ ਹੈ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਤੁਹਾਡਾ ਕੋਈ ਹੋਰ ਵਿਚਾਰ ਹੈ ਤਾਂ ਉਹ ਵੀ ਦੱਸ ਸਕਦੇ ਹੋ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਸਾਨੂੰ ਇਜਾਜ਼ਤ, ਧੰਨਵਾਦ।